ਮੋਟੇ ਤੌਰ 'ਤੇ ਜੇ ਅਸੀਂ ਗੱਲ ਕਰੀਏ ਕਿ ਬੀਜ ਜਿਹੜੇ ਆ ਵੀ ਚਾਰ ਪੰਜ ਤਰ੍ਹਾਂ ਦੇ ਬੀਜ ਹੁੰਦੇ ਆ। ਪਹਿਲਾਂ ਤਾਂ ਆ ਗਿਆ ਕਿ ਪਿਓਰ ਦੇਸੀ, ਜਿਹੜੇ ਪੁਰਾਤਨ ਚੱਲਦੇ ਆ ਰਹੇ, ਜਿੱਦਾਂ ਦੇ ਹੈਗੇ ਆ ਉੱਦਾਂ ਦੇ ਹੀ ਚੱਲਦੇ ਆ ਰਹੇ। ਫਿਰ ਦੂਸਰੇ ਆ ਗਏ ਜਿਹੜੇ ਉਹਨਾਂ ਤੋਂ ਸੁਧਰੀਆਂ ਹੋਈਆਂ ਕਿਸਮਾਂ, ਜਿੱਦਾਂ ਯੂਨੀਵਰਸਿਟੀ ਦੀਆਂ ਸਬਜ਼ੀਆਂ ਦੀਆਂ, ਹੋਰ ਵੀ ਫਸਲਾਂ ਦੀਆਂ ਕਿਸਮਾਂ ਆ, ਜ਼ਿਆਦਾਤਰ ਸੁਧਰੀਆਂ ਕਿਸਮਾਂ ਹੈਗੀਆਂ। ਸੁਧਰੀਆਂ ਮਤਲਬ ਉਹਨੇ ਦੇਖਿਆ ਕਿ ਉਹ ਫਸਲ ਲੱਗੀ ਹੋਈ ਆ, ਕਿਸਾਨ ਵਰਤ ਰਹੇ ਆ ਕੋਈ ਬੀਜ, ਉਹ ਤੋਂ ਚੰਗੇ ਫਲ ਕੱਢ ਕੱਢ ਕੇ, ਇੱਕ ਤਰੀਕਾ ਹੁੰਦਾ, ਵਿਗਿਆਨਿਕ ਤਰੀਕਾ ਹੈ, ਉਹ ਸੁਧਰੀਆਂ ਕਿਸਮਾਂ ਦਿੱਤੀਆਂ ਕਿ ਕਿਸਾਨਾਂ ਕੋਲ ਵਧੀਆ ਕੁਆਲਿਟੀ ਦਾ ਬੀਜ ਜਾਏ। ਜਿੰਨੀਆਂ ਤੁਹਾਡੀਆਂ ਬੀਜ ਕਿੱਟਾਂ ਆ ਯੂਨੀਵਰਸਿਟੀ ਦੇ ਜਿਹੜੀਆਂ ਗਰਮੀਆਂ ਤੇ ਸਰਦੀਆਂ ਦੀਆਂ, ਸੌ ਪਰਸੈਂਟ ਬੀਜ ਜਿਹੜੇ ਆ ਉਹ ਸੁਧਰੇ ਹੋਏ ਬੀਜ ਆ, ਸੁਧਰੇ ਦੇਸੀ ਤੋਂ ਸੁਧਰੇ ਹੋਏ ਬੀਜ ਆ। ਉਹ ਦੇਸੀ ਹੀ ਹੈ, ਦੇਸੀ ਦਾ ਇੱਕ ਬਦਲਵਾਂ ਰੂਪ ਹੈ। ਸਾਨੂੰ ਬਹੁਤ ਵਾਰੀ ਸਵਾਲ ਕਰਦੇ ਆ ਜੀ ਦੇਸੀ ਬੀਜ ਕਿੱਥੋਂ ਮਿਲਣਗੇ? ਉਹ ਤੁਹਾਡੇ ਘਰੇ ਹੀ ਪਏ ਆ, ਕੁੱਛੜ ਕੁੜੀ ਸ਼ਹਿਰ ਢੰਡੋਰੇ ਵਾਲੀ ਗੱਲ ਹੋਈ ਪਈ ਹੈ। ਉਹ ਤੋਂ ਤੁਸੀਂ ਆਪਣੇ ਬੀਜ ਤਿਆਰ ਕਰ ਸਕਦੇ ਹੋ ਜੇ ਤੁਹਾਨੂੰ ਤਰੀਕਾ ਆਉਂਦਾ ਤਾਂ। ਫਿਰ ਉਸ ਤੋਂ ਬਾਅਦ ਜਿਹੜੇ ਬੀਜ ਆਏ ਉਹ ਆਏ ਹਾਈ ਯੀਲਡਿੰਗ ਵੈਰਾਈਟੀਜ਼। ਉਹ ਇੱਦਾਂ ਦੀਆਂ ਕਿਸਮਾਂ ਚੁਣੀਆਂ, ਉਹਦੇ ਵਿੱਚ ਵਿਗਿਆਨੀਆਂ ਨੇ ਇਹੋ ਜਿਹਾ ਕੰਮ ਕੀਤਾ ਕਿ ਉਹ ਝਾੜ ਵਾਧੂ ਦੇਣ ਲੱਗ ਗਏ। ਸੀਗਾ ਤਾਂ ਇਹਦਾ ਕੁਛ ਨਹੀਂ, ਤਕਨੀਕਾਂ ਬਦਲ ਕੇ ਝਾੜ ਵਾਧੂ ਲਏ ਜਾ ਸਕਦੇ। ਚਲੋ ਡਾਕਟਰ ਨਾਰਮਨ ਬੋਰਲੌਗ ਨੇ ਉਹ ਸ਼ੁਰੂਆਤ ਕੀਤੀ ਉਹਦੀ, ਉਹ ਹਰੀ ਕ੍ਰਾਂਤੀ ਜਿਹਦੇ ਬੇਸ 'ਤੇ ਕਹਿੰਦੇ ਆ ਜੀ। ਉਹ ਬੀਜ ਜਿਹੜੇ ਆ ਉਹ ਤੀਜੇ ਚੌਥੇ ਸਾਲ ਬਦਲਣੇ ਹੀ ਪੈਂਦੇ ਆ, ਉਹ ਇਸ ਤਰੀਕੇ ਨਾਲ ਤਿਆਰ ਕੀਤੇ ਹੁੰਦੇ। ਸੋ ਕਿਸਾਨ ਨੂੰ ਆਪਣੇ ਤੁਸੀਂ ਬੀਜ ਤਿਆਰ ਕਰ ਵੀ ਲਿਆ, ਹੁਣ ਵੀ ਕਰਦੇ ਹੋ ਕਣਕ ਝੋਨੇ ਤੁਸੀਂ ਆਪਣੇ ਬੀਜ ਰੱਖਦੇ ਹੋ, ਪਰ ਹਰ ਦੂਏ ਤੀਏ ਚੌਥੇ ਸਾਲ ਜਿਹੜਾ ਤੁਹਾਨੂੰ ਬਦਲਣਾ ਪੈਂਦਾ, ਨਵਾਂ ਬੀਜ ਲਿਆਉਣਾ ਪੈਂਦਾ। ਫਿਰ ਅਸੀਂ ਡਿਪੈਂਡੈਂਟ ਹੋ ਗਏ, ਚਾਹੇ ਚਾਰ ਸਾਲ ਬਾਅਦ ਹੀ ਹੋਏ ਹਾਂ। ਫਿਰ ਤੀਸਰੇ ਤਰ੍ਹਾਂ ਦੇ ਬੀਜ ਜਿਹੜੇ ਆ ਗਏ ਉਹ ਆ ਗਏ ਹਾਈਬ੍ਰਿਡ। ਦੋ ਕਿਸਮਾਂ ਲਈਆਂ, ਉਹਨਾਂ ਨੂੰ ਆਪਸ 'ਚ ਇੱਦਾਂ ਦੀ ਕ੍ਰੋਸਿੰਗ ਕਰਵਾਈ ਕਿ ਉਹ ਅਗਲੀ ਵਾਰ ਆਪਣਾ ਬੀਜ ਪੈਦਾ ਹੀ ਨਹੀਂ ਕਰ ਸਕਦੇ ਜੇ ਹੰਡਰਡ ਪਰਸੈਂਟ ਪਿਓਰ ਹੋਣ ਤਾਂ। ਉਹ 'ਚ ਵੀ ਹੰਡਰਡ ਪਰਸੈਂਟ ਪਿਓਰਟੀ ਨਹੀਂ ਹੁੰਦੀ। ਉਹ ਇਸ ਕਰਕੇ ਆ ਵੀ ਉਹ ਝਾੜ ਜੀ ਬਹੁਤ ਵਧੀਆ ਉਹਦੇ ਬਹੁਤ ਜ਼ਿਆਦਾ ਹੋ ਜਾਣੇ। ਫਿਰ ਉਹੀ ਜਿਹੜਾ ਪੁਰਾਣਾ ਜੱਬ ਪਾਇਆ ਸੀ ਵੀ ਦੇਸੀ ਦੇ ਝਾੜ ਨਹੀਂ ਹੁੰਦੇ, ਉਹ ਹਾਈਬ੍ਰਿਡ ਆ ਗਏ। ਉਹ ਕੰਪਨੀਆਂ ਜ਼ਿਆਦਾ ਬੀਜ ਦੇ ਰਹੀਆਂ, ਯੂਨੀਵਰਸਿਟੀ ਵੀ ਬੀਜ ਦੇ ਰਹੀ ਆ, ਉਹ ਤੁਹਾਨੂੰ ਹਰ ਸਾਲ ਜਾਣਾ ਪਏਗਾ। ਹੁਣ ਉਸ ਤੋਂ ਵੀ ਗਾਂਹ ਲੰਘ ਗਏ ਕਿ ਜੀ ਐਮ ਬੀਜ ਆ ਗਏ। ਹਾਈਬ੍ਰਿਡ ਤਾਂ ਯੂਨੀਵਰਸਿਟੀ ਟ੍ਰੇਨਿੰਗਾਂ ਦਿੰਦੀ ਆ, ਤੁਸੀਂ ਵੀ ਹਾਈਬ੍ਰਿਡ ਬੀਜ ਤਿਆਰ ਕਰ ਸਕਦੇ ਹੋ ਕਿਸਾਨਾਂ ਤੋਂ ਹੀ, ਕੰਪਨੀਆਂ ਵੀ ਕਿਸਾਨਾਂ ਤੋਂ ਬੀਜ ਤਿਆਰ ਕਰਾਉਂਦੀਆਂ। ਪਨ seed ਆ, ਪੀ ਏ ਯੂ ਆ, ਉਹ ਵੀ ਕਿਸਾਨਾਂ ਤੋਂ ਬੀਜ ਤਿਆਰ ਕਰਵਾਉਂਦੇ ਆ। ਉਹਦਾ ਹਾਈਬ੍ਰਿਡ ਦਾ ਤੁਸੀਂ ਫਿਰ ਵੀ ਤਿਆਰ ਕਰ ਸਕਦੇ ਹੋ। ਜਿਹੜੇ ਜੀ ਐਮ ਬੀਜ ਆ ਉਹ ਇੱਦਾਂ ਦੇ ਬੀਜ ਆ ਕਿ ਕਿਸੇ ਜੀਵ ਦਾ ਬੀਜ ਦਾ ਦੋ ਵੈਰਾਈਟੀਆਂ ਹੈਗੀਆਂ ਇੱਕ ਫਸਲ ਦੀਆਂ, ਉਹਨੂੰ ਕ੍ਰੋਸਿੰਗ ਕਰਕੇ ਹਾਈਬ੍ਰਿਡ ਬਣਾ ਲਿਆ, ਪਰ ਇੱਕ ਲੈ ਲਿਆ ਬੀਜ, ਇੱਕ ਲੈ ਲਿਆ ਕੀੜੇ ਦਾ ਜੀਨ ਜਾਂ ਕਿਸੇ ਪੰਛੀ ਦਾ ਜੀਨ ਜਾਂ ਕਿਸੇ ਜਾਨਵਰ ਦਾ ਜੀਨ, ਉਹਨੂੰ ਵਿੱਚ ਪਾ ਦਿੱਤਾ। ਜਿੱਦਾਂ ਬੀਟੀ ਜਿਹੜਾ ਬੈਸਿਲਸ ਥ੍ਰਿੰਜੈਨਿਸ ਹੈਗਾ, ਇੱਕ ਬੈਕਟੀਰੀਆ ਹੈ ਜਿਹੜਾ ਮਿੱਟੀ 'ਚ ਹੁੰਦਾ, ਜਿਹੜਾ ਕਿ ਜ਼ਹਿਰ ਪੈਦਾ ਕਰਦਾ, ਜੋ ਅਮਰੀਕਨ ਸੁੰਡੀ ਤੋਂ ਮਾਰਨ ਦੇ ਕੰਮ, ਮਤਲਬ ਕੁਦਰਤੀ ਉਹਦਾ ਨਾਸ਼ੀ ਹੈਗਾ ਉਹ, ਉਹਨੂੰ ਪਾਤਾ ਕਾਟਨ ਦੇ ਵਿੱਚ, ਨਰਮੇ ਦੇ ਵਿੱਚ, ਤੇ ਉਹ ਬੀਜ ਤਿਆਰ ਕਰਕੇ ਦੇ ਦਿੱਤਾ। ਫਿਰ ਬੈਂਗਣ ਦਾ ਵੀ ਚੱਲ ਰਿਹਾ ਸੀ ਕਿ ਬੈਂਗਣ ਦਾ ਵੀ ਸਾਨੂੰ ਕਰਕੇ ਦਿਓ। ਉਹ ਜਿਹੜੇ ਬੀਟੀ ਬੀਜ ਆ ਉਹਦਾ ਹੁੰਦਾ ਪੇਟੈਂਟ, ਸ਼ਾਇਦ ਤੁਹਾਨੂੰ ਕਈਆਂ ਨੂੰ ਪਤਾ ਹੋਊਗਾ। ਪੇਟੈਂਟ ਕੀ ਹੁੰਦਾ ਕਿ ਮੈਂ ਕੋਈ ਖੋਜ ਕੀਤੀ ਆ, ਮੇਰੀ ਮਰਜ਼ੀ ਤੋਂ ਬਿਨਾਂ ਉਹ ਟੈਕਨੋਲੋਜੀ ਜਿਹੜੀ ਆ ਕੋਈ ਹੋਰ ਇਸਤੇਮਾਲ ਨਹੀਂ ਕਰ ਸਕਦਾ।
ਵੀ ਮੈਂ ਜਿੱਥੇ ਚਾਹੂੰਗਾ, ਜੇ ਮੈਂ ਕਿਸੇ ਨੂੰ ਟੈਕਨੋਲੋਜੀ ਦਊਂਗਾ, ਉਹ ਮੇਰੇ ਨਾਲ ਇਕਰਾਰਨਾਮਾ ਕਰੂਗਾ, ਮੈਨੂੰ ਉਹਦਾ ਹਿੱਸਾ ਦੇਵੇਗਾ ਜਿੰਨਾ ਮੈਂ ਕਹੂੰਗਾ, ਮਤਲਬ ਉਹ ਬੀਜ ਉਹਦੇ ਕੰਟਰੋਲ 'ਚ ਆ। ਸੋ ਇਹ ਜੀ ਐਮ ਜਿਹੜਾ ਬੀਜ ਆ, ਉਹਦੇ ਵਿੱਚ ਦੋ ਖਾਮੀਆਂ, ਇੱਕ ਤਾਂ ਜੀ ਐਮ ਦੀ ਟੈਕਨੋਲੋਜੀ ਉਹਦੇ ਕੰਟਰੋਲ 'ਚ ਆ ਗਈ, ਫਿਰ ਜਿਹੜੇ ਇੰਡੀਆ 'ਚ ਬੀਜ ਆਏ ਆ ਜਿਹੜੇ ਨਰਮੇ 'ਤੇ, ਉਹ ਸਾਰੇ ਦੇ ਸਾਰੇ ਹਾਈਬ੍ਰਿਡ 'ਤੇ ਕੀ- ਕੀਤਾ ਉਹਨਾਂ ਨੇ। ਹਾਈਬ੍ਰਿਡ ਦਾ ਪਹਿਲਾਂ ਹੀ ਬੀਜ ਨਹੀਂ ਅਗਲੇ ਸਾਲ ਪੈਦਾ ਕੀਤਾ ਜਾ ਸਕਦਾ ਸੀ, ਉੱਤੋਂ ਜੀ ਐਮ ਪਾ ਕੇ ਉਹਨੇ ਕਰ ਲਿਆ ਕਿ ਮੇਰੇ ਤੋਂ ਇਲਾਵਾ ਇਹ ਹਾਈਬ੍ਰਿਡ ਇਹ ਪੈਦਾ ਹੀ ਨਹੀਂ ਕਰ ਸਕਦਾ ਕੋਈ। ਸੋ ਤੁਹਾਨੂੰ ਜਿਹੜਾ ਬੀਜ ਗੁਲਾਮ ਬਣਾਉਣ ਦੀ ਪੂਰੀ ਦੀ ਪੂਰੀ ਇਹ ਸਿਸਟਮ 'ਚ ਤਿਆਰੀ ਚੱਲ ਰਹੀ ਹੈ, ਕਾਰਪੋਰੇਟ ਜਿਹੜਾ ਬੀਜ 'ਤੇ ਕੰਟਰੋਲ ਕਰਨਾ ਚਾਹੁੰਦਾ। ਸੋ ਯੂਨੀਵਰਸਿਟੀਆਂ ਜਿਹੜੀਆਂ ਆ, ਸਰਕਾਰੀ ਮਹਿਕਮੇ, ਉਹ ਟਰਾਈ ਕਰ ਰਹੇ ਆ ਕਿ ਯੂਨੀ ਆਪਣੀਆਂ ਕਿਸਮਾਂ ਬਣਾਉਂਦੇ ਆ ਅਤੇ ਤੁਹਾਨੂੰ ਟ੍ਰੇਨਿੰਗਾਂ ਵੀ ਦਿੰਦੇ ਵੀ ਤੁਸੀਂ ਆਪ ਕਰੋ। ਇੱਦਾਂ ਨਹੀਂ ਹੈ ਕਿ ਸਰਕਾਰੀ ਕੋਈ ਟ੍ਰੇਨਿੰਗ ਹੁੰਦੀ ਨਹੀਂ ਹੈ। ਸੋ ਅਸੀਂ ਕਿੰਨਾ ਕੁ ਉਹਨਾਂ ਨਾਲ ਜੁੜ ਕੇ, ਜਿੱਦਾਂ ਅੰਮ੍ਰਿਤ ਨੇ ਦੱਸਿਆ ਕਿ ਉਹਨੇ ਪੀ ਏ ਯੂ ਦੇ ਵਿੱਚ ਇੱਕ seed producer and nursery grower association ਸੀ, ਜਿਹਦਾ ਕਿਸਾਨ ਕਲੱਬ ਹੈ, ਔਰਗੈਨਿਕ ਫਾਰਮਰ ਕਲੱਬ ਹੈ, ਉੱਥੋਂ ਇਹਨੇ ਟ੍ਰੇਨਿੰਗ ਲਈ, ਐਡਵਾਂਸ ਟ੍ਰੇਨਿੰਗ ਜਿਹੜੀ ਆ ਅੰਨਦਾਨਾ ਤੋਂ ਜਾ ਕੇ ਲਈ, ਹੋਰ ਕਿਸਾਨਾਂ ਤੋਂ ਵੀ ਸਿੱਖ ਰਿਹਾ। ਉਹ ਸਾਨੂੰ ਟ੍ਰੇਨਿੰਗਾਂ ਲੈਣੀਆਂ ਪੈਣਗੀਆਂ, ਪਹਿਲਾਂ ਸਿੱਖਣਾ ਪਏਗਾ। ਸੋ ਬੀਜ 'ਤੇ ਇਸ ਰੂਪ ਦੇ ਵਿੱਚ ਔਰ ਇਸ ਪੱਧਰ 'ਤੇ ਕਿ ਵੱਡੀਆਂ ਵੱਡੀਆਂ ਜਿਹੜੀਆਂ ਕੰਪਨੀਆਂ ਹੈ ਉਹ ਆਪਸ 'ਚ ਇਕੱਠੀਆਂ ਹੋ ਰਹੀਆਂ। ਦੇਖੋ, ਬਾਇਰ ਅਤੇ ਮਨਸੈਂਟੋ ਖਰੀਦ ਲਿਆ ਕਹਿ ਰਹੇ ਆ, ਪਰ ਉਹ ਇਕੱਠੀਆਂ ਹੋ ਗਈਆਂ ਤੇ ਅਸੀਂ ਤਾਕਤ ਇੱਕ ਦੂਜੇ ਨੂੰ ਕੰਪੀਟੀਸ਼ਨ ਦੇਣ ਦੀ ਵੀ ਤਾਕਤ ਬਣਾਈਏ। ਅਸੀਂ ਇਕੱਲੇ ਇਕੱਲੇ ਘੁੰਮੇ ਫਿਰਦੇ ਹਾਂ। ਅਸੀਂ ਸੁਸਾਇਟੀ ਬਣਾਈ ਦੀ ਬਣਾਉਣ ਦੀ ਗੱਲ ਕਰਦੇ ਹਾਂ ਅਤੇ ਸਾਨੂੰ ਸਾਰੇ ਕਹਿੰਦੇ ਇਹ ਕਿੱਥੇ ਜੀ, ਇਕੱਠੇ ਨਹੀਂ ਹੋ ਸਕਦੇ, ਇਕੱਠੇ ਹੋਵਾਂਗੇ ਕੀ ਜੀ, ਕੀ ਕਰਾਂਗੇ ਜੀ। ਉਹ ਕੰਪਨੀਆਂ ਇਕੱਠੀਆਂ ਹੋ ਰਹੀਆਂ, ਅਸੀਂ ਇਕੱਠੇ ਨਹੀਂ ਹੋ ਸਕਦੇ। ਇਕੱਠੇ ਹੋਵਾਂਗੇ ਫਿਰ ਹੀ ਇੱਕ ਦੂਜੇ ਤੋਂ ਸਿੱਖ ਸਕਦੇ ਹਾਂ, ਸਾਡੇ ਕੋਲ ਕੋਈ ਹੋਰ ਰਸਤਾ ਨਹੀਂ ਹੈਗਾ।